ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਹਰਪ੍ਰੀਤ ਸਿੰਘ ਪਿੰਡ ਬੱਪੀਆਣਾ। ਸੋ ਸਾਰਿਆਂ ਦਾ ਤੁਹਾਡਾ ਮੇਰੇ ਬਲੌਗ ਵਿੱਚ ਸਵਾਗਤ ਆ। ਅੱਜ ਆਪਾਂ ਸਪਰੇਅ ਕਰ ਰਹੇ ਹਾਂ ਸਰੋਂ ਤੇ। ਪਹਿਲੀ ਸਪਰੇਅ ਆ ਤੇ ਲਾਸਟ ਹੀ ਸਪਰੇਅ ਆ ਇਹ। ਇਹ ਤੇ ਆਪਾਂ ਤੇਲੇ ਵਾਲੀ ਸਪਰੇਅ ਕਰ ਰਹੇ ਹਾਂ, ਲਾਲ ਕਟਾਰਾ। ਤੁਸੀਂ ਕੋਈ ਵੀ ਕਰ ਸਕਦੇ ਹੋ, ਜਿਵੇਂ ਲਿਕੁਇਡ ਕਟਾਰਾ, ਇਹ ਲਾਲ ਕਟਾਰਾ ਹੋ ਗਈ, ਦੂਜੀ ਕਟਾਰਾ ਹੋ ਗਈ ਜਿਹੜੀ ਆਪਣੀ ਸੇਵੀਆਂ ਫਾਰਮ ਚ ਆਉਂਦੀ ਆ, ਜਾਂ ਉਸੀਨ ਹੋ ਗਈ। ਤੇਲੇ ਵਾਲੀ ਕੋਈ ਵੀ ਸਪਰੇਅ ਕਰ ਸਕਦੇ ਹੋ ਤੁਸੀਂ। ਹੁਣ ਜ਼ਰੂਰੀ ਹੈ ਇੱਕ ਤੇਲੇ ਵਾਲੀ ਸਪਰੇਅ। ਤੇ ਇਹਦੇ ਨਾਲ ਇੱਕ ਬੇਨਤੀ ਹੈ ਬਾਈ ਵੀ ਇਕੱਲੀ ਤੇਲੇ ਵਾਲੀ ਸਪਰੇਅ ਨਾ ਕਰੋ, ਇਹਦੇ ਨਾਲ ਇੱਕ ਫੰਗੀਸਾਈਡ ਸਪਰੇਅ ਜ਼ਰੂਰ ਪਾਓ, ਜਿਵੇਂ ਯੋਕਸੀਸਟ੍ਰੋਬਿਨ ਹੋ ਗਈ, ਟੈਬੂਕੋਨਾਜ਼ੋਲ ਹੋ ਗਿਆ ਜਾਂ ਕਸਟੋਡੀਆ ਦਾ ਸਾਲਟ ਹੋ ਗਿਆ। ਕੋਈ ਵੀ ਇੱਕ ਫੰਗੀਸਾਈਡ ਸਪਰੇਅ ਜ਼ਰੂਰ ਪਾਓ, ਕਿਉਂਕਿ ਇਹਦੇ ਨਾਲ, ਇਹ ਪਾਉਣ ਨਾਲ ਇੱਕ ਫਾਇਦਾ ਹੁੰਦਾ, ਜਿਹੜੀ ਆ ਫਲੀ ਆ ਹੁਣ ਤਾਂ ਇਹ ਵਧੀਆ ਲੱਗਦੀ ਆ, ਬਾਅਦ ਚ ਜਦੋਂ ਪੱਕਣ ਤੇ ਆਉਂਦੀ ਆ ਇਹ, ਇਹਨੂੰ ਫੰਗਸ ਪੈ ਜਾਂਦੀ, ਚਿੱਟੀ ਜਿਹੀ ਫੰਗਸ ਆਉਂਦੀ ਹੁੰਦੀ ਆ, ਉਹਦੇ ਨਾਲ ਗੁੱਛਿਆਂ ਦੇ ਗੁੱਛੇ ਖਰਾਬ ਹੋ ਜਾਂਦੇ ਫਲੀਆਂ। ਜੇ ਤੁਸੀਂ ਇੱਕ ਹੁਣ ਫੰਗੀਸਾਈਡ ਵਾਲੀ ਸਪਰੇਅ ਕਰੋਗੇ ਤਾਂ ਉਹ ਕੰਡੀਸ਼ਨ ਨਹੀਂ ਹੁੰਦੀ ਤੁਹਾਡੇ ਤੇ, ਫਲੀਆਂ ਦਾ ਵਧੀਆ ਪਕਾ ਹੋਊਗਾ, ਸੋਹਣੀ ਸਰੋਂ ਪੱਕੂਗੀ। ਇੱਕ ਪਾਣੀ ਲਾਇਆ ਇਹਨੂੰ, ਇੱਕ ਪਾਣੀ ਨਾਲ ਹੀ ਪੱਕ ਜੂਗੀ ਇਹ, ਵੱਧ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਸਰੋਂ ਨੂੰ। ਲਓ ਜੀ ਦੋਸਤੋ, ਅਰਮਾਨ ਨੂੰ ਚਕਾਤੀ ਖਾਲੀ ਢੋਲੀ। ਮੈਂ ਖਾਲੀ ਦਾ ਚੱਕ ਕੇ ਦੇਖ, ਭਰੀ ਕਰ ਲੇਗਾ ਅਰਮਾਨ?
ਹਾਂਜੀ।
ਭਰੀ ਕਿੱਥੋਂ ਕਰਦੇ ਆ ਗੱਪ ਨਾ ਮਾਰ।
ਕਰ ਦਾਂਗੇ।
ਹੈਂ?
ਕਰ ਦਾਂਗੇ।
ਖਾਲੀ ਖਾਲੀ ਮਸਾਂ ਲੈ ਕੇ ਜਾਵੇਂਗਾ ਮੈਨੂੰ ਤਾਂ ਲੱਗਦਾ।
ਨਾ ਨਾ, ਲੈ ਜਾਂਗੇ।
ਹੈਂ?
ਲੈ ਜਾਂਗੇ, ਲੈ ਜਾਂਗੇ।
ਪੱਕੀ ਗੱਲ ਆ, ਮੈਂ ਕਰਵਾਉਂਗਾ ਇਦੋਂ ਅਗਲੀ ਢੋਲੀ ਫਿਰ ਤੇਰੇ ਨਾਲ।
ਠੀਕ ਆ ਜੀ, ਆ ਜਾਓ।
ਹੈਂ?
ਕਰ ਦਾਂਗੇ ਆਪਾਂ।
ਠੀਕ ਆ, ਚੱਲ ਚੱਲ ਫਿਰ ਪਹਿਲਾਂ ਆਪਾਂ ਮਟਰ ਤੋੜ ਲਈਏ, ਫਿਰ ਕਰਦੇ ਆ। ਸੋ ਸਾਰਿਆਂ ਦਾ ਤੁਹਾਡਾ ਵੀਡੀਓ ਦੇਖਣ ਲਈ ਧੰਨਵਾਦ, ਤੇ Preet Sandhu farmer ਨਾਮ ਤੇ ਆਪਣਾ ਚੈਨਲ ਆ, ਉਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਾਈ, ਲਾਈਕ ਸ਼ੇਅਰ ਕਰੋ। ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।